ਨਾਲ ਪੰਦਰਾਂ ਫ੍ਰੀ ਹੈ। ਉਦੋਂ ਬਾਅਦ ਸਾਡੀ ਹਰੇਕ ਕਾਪੀ ਦੇ ਵਿੱਚ ਪੇਜ ਮੈਂਸ਼ਨ ਹੈ ਜੀ। ਇਹ ਨਹੀਂ ਹੈਗਾ ਪਿਛਲੀ ਵਾਰ ਵਾਂਗੂ ਵੀ ਕਿੰਨੇ ਪੇਜ ਹੈ ਕਿੰਨੇ ਨਹੀਂ, ਉਸ ਚੀਜ਼ ਦਾ ਮੁੱਦਾ ਬੜਾ ਰਿਹਾ, ਉਹ ਖਤਮ ਕਰਤਾ। ਸਾਡਾ ਨਾਲ ਪੰਦਰਾਂ ਕਾਪੀਆਂ ਫ੍ਰੀ। ਪੈਨ ਅਸੀਂ ਮਾਣ ਕਰਦੇ ਸੀ, ਅਸੀਂ ਸਾਢੇ ਤੇਰਾਂ ਰੁਪਏ ਹਿਸਾਬ ਨਾਲ ਇੱਕ ਸੌ ਪੈਂਤੀ ਰੁਪਏ ਦਾ ਪੱਤਾ ਦਿੰਦੇ ਹਾਂ, ਜੇ ਕੋਈ ਦੇ ਕੇ ਦਿਖਾਵੇ ਜੀ। ਕਿਸੇ ਭਾਈ ਨੇ ਡੋਨੇਟ ਕਰਨੀ ਹੈ ਜਾਂ ਵੰਡਣੇ ਆ, ਸਿਰਫ ਸਾਢੇ ਗਿਆਰਾਂ ਰੁਪਏ ਨੂੰ ਜਿੰਨੀਆਂ ਮਰਜ਼ੀ ਲਿਜਾ ਸਕਦਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਸਭ ਠੀਕ ਠਾਕ ਹੋਵੋਗੇ। ਤੁਹਾਡੇ ਲਈ ਅਹਿਮ ਤੇ ਜ਼ਰੂਰੀ ਵੀਡੀਓ ਲੈ ਕੇ ਆਏ ਆਂਗੇ, ਕਿਉਂਕਿ ਅੱਜ ਹੁਣ ਸਿੱਖਿਆ ਖੇਤਰ ਦੇ ਵਿੱਚ ਦਾਖਲਿਆਂ ਦਾ ਸਮਾਂ ਗਾ ਸਮਾਂ ਗਾ ਤੇ ਕਲਾਸਾਂ ਦੇ ਵਿੱਚ ਜਿਹੜੀਆਂ ਨਵੀਆਂ ਐਡਮਿਸ਼ਨਾਂ ਹੋਣੀਆਂ ਨੇ ਉਸ ਦਾ ਸਮਾਂ ਗਾ। ਉਸ ਦੇ ਲਈ ਇੱਕ ਅਹਿਮ ਵੀਡੀਓ ਆ, ਇਸ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਿੱਖਿਆ ਖੇਤਰ ਦੇ ਵਿੱਚ ਕਿਤਾਬਾਂ, ਕਾਪੀਆਂ ਅਤੇ ਪੈਨਸਲਾਂ ਦੇ ਉੱਤੇ ਜਿਹੜੀ ਹੋ ਰਹੀ ਲੁੱਟ ਨੂੰ ਬਚਾਇਆ ਜਾ ਜਾ ਸਕੇ। ਅਜਿਹਾ ਕਾਰਨਾਮਾ ਮਾਨਸਾ ਦੇ ਨੌਜਵਾਨ ਨੇ ਕੀਤਾ ਗਾ, ਕਾਪੀਆਂ, ਕਿਤਾਬਾਂ ਅਤੇ ਪੈਨਸਲਾਂ ਸਸਤੇ ਰੇਟਾਂ ਉੱਤੇ ਦੇਣ ਦਾ। ਪਹਿਲਾਂ ਤੁਹਾਨੂੰ ਇਹਦਾ ਐਡਰੈਸ ਦਿਖਾਉਂਦੇ ਆ। ਇੱਕ ਪਾਸੇ ਸਾਹਮਣੇ ਜਿਹੜੀ ਹੈਗੀ ਤਕੋਨੀ ਆ ਤੇ ਦੂਸਰੇ ਪਾਸੇ ਮਾਨਸਾ ਦੇ ਡਿਪਟੀ ਕਮਿਸ਼ਨਰ ਦਾ ਜਿਹੜਾ ਉਹ ਘਰ ਹੈਗਾ। ਇਹਦੇ ਬਿਲਕੁਲ ਸਾਹਮਣੇ ਮਾਨਸਾ ਦੇ ਨੌਜਵਾਨ ਨੇ ਉਪਰਾਲਾ ਕੀਤਾ ਗਾ ਸਸਤੀਆਂ ਕਾਪੀਆਂ ਅਤੇ ਕਿਤਾਬਾਂ ਦੇਣ ਦਾ, ਤੇ ਗੱਲਬਾਤ ਵੀ ਕਰਦੇ ਆ ਉਸ ਨੌਜਵਾਨ ਦੇ ਨਾਲ ਕਿਵੇਂ ਹੋਇਆ, ਕਿਉਂਕਿ ਨਵੀਆਂ ਐਡਮਿਸ਼ਨਾਂ ਦਾ ਦੌਰ ਆ ਤੇ ਨਵੀਆਂ ਐਡਮਿਸ਼ਨਾਂ ਦੇ ਦੌਰ ਦੇ ਵਿੱਚ ਜਿਹੜਾ ਹਰ ਇੱਕ ਬੱਚੇ ਨੂੰ ਜਿਹੜੀਆਂ ਉਹ ਆ ਨਵੀਆਂ ਕਾਪੀਆਂ ਕਿਤਾਬਾਂ ਚਾਹੀਦੀਆਂ ਨੇ। ਬਾਈ ਅਮਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਾਪੀਆਂ ਕਿਤਾਬਾਂ ਇਸ ਵਾਰ ਫਿਰ ਸਸਤੀਆਂ, ਇਹ ਕਿਵੇਂ?
ਬਾਈ ਜੀ, ਇਸ ਵਾਰ ਪਿਛਲੀ ਵਾਰ ਤਾਂ ਬਾਰਾਂ ਨਾਲ ਬਾਰਾਂ ਦਿੱਤੀ ਸੀ, ਇੱਕ ਤੀ ਬਾਰਾਂ ਨਾਲ ਪੰਦਰਾਂ ਫ੍ਰੀ ਹੈ। ਉਦੋਂ ਬਾਅਦ ਸਾਡੀ ਹਰੇਕ ਕਾਪੀ ਦੇ ਵਿੱਚ ਪੇਜ ਮੈਂਸ਼ਨ ਹੈ ਜੀ। ਇਹ ਨਹੀਂ ਹੈਗਾ ਪਿਛਲੀ ਵਾਰ ਵਾਂਗੂ ਵੀ ਕਿੰਨੇ ਪੇਜ ਹੈ ਕਿੰਨੇ ਨਹੀਂ, ਉਸ ਚੀਜ਼ ਦਾ ਮੁੱਦਾ ਬੜਾ ਰਿਹਾ, ਉਹ ਖਤਮ ਕਰਤਾ। ਸਾਡੀ ਕਾਪੀ ਦੇ ਵਿੱਚ ਇੱਕ ਸੌ ਵੀਹ ਪੇਜ ਤੇ ਇੱਕ ਸੌ ਚਾਲੀ ਪੇਜ ਨੇ। ਸੌਫਟ ਕਵਰ ਇੱਕ ਸੌ ਚਾਲੀ ਪੇਜ ਹੈ, ਹਾਰਡ ਕਵਰ ਇੱਕ ਸੌ ਵੀਹ ਪੇਜ ਹੈ, ਬਾਰਾਂ ਨਾਲ ਪੰਦਰਾਂ ਕਾਪੀਆਂ ਫ੍ਰੀ। ਇੱਕ ਅਸੀਂ ਆਹ ਰਜਿਸਟਰ ਹੈ ਜਿਹੜਾ ਪ੍ਰੀਮੀਅਮ ਗ੍ਰੇਡ ਦਾ ਜੀ, ਆਹ ਦੇਖੋ ਤੁਹਾਡੇ ਸਾਹਮਣੇ ਜੀ। ਆਹ ਸਾਡੇ ਵੀਰ ਲੈ ਕੇ ਗਏ ਸੀ, ਇਹਨਾਂ 'ਚ ਰਿਵਿਊ ਲੈ ਲਓ, ਬੱਚੇ ਲੈ ਕੇ ਗਏ ਸੀਗੇ। ਆਹ ਰਜਿਸਟਰ ਸਾਡੇ ਕੋਲੇ ਜੀ, ਇਹ ਵੀ ਸਾਡੇ ਨਾਲ ਬਾਰਾਂ ਨਾਲ ਬਾਰਾਂ ਫ੍ਰੀ ਹੈ ਜੀ। ਉਸੇ ਤਰ੍ਹਾਂ ਪੈਨ ਦੇਖੋ ਜੀ, ਇਹ ਨਹੀਂ ਹੈਗਾ ਪੈਨ ਹੈ, ਪਿਛਲੀ ਵਾਰ ਅਸੀਂ ਸੱਤਰ ਦਾ ਪੱਤਾ ਦਿੱਤਾ ਸੀ, ਐਤਕੀ ਸੱਠ ਰੁਪਏ ਦਾ। ਇੱਕ ਆਹ ਪੈਨ ਅਸੀਂ ਮਾਣ ਕਰਦੇ ਸੀ, ਅਸੀਂ ਸਾਢੇ ਤੇਰਾਂ ਰੁਪਏ ਹਿਸਾਬ ਨਾਲ ਇੱਕ ਸੌ ਪੈਂਤੀ ਰੁਪਏ ਦਾ ਪੱਤਾ ਦਿੰਦੇ ਹਾਂ, ਜੇ ਕੋਈ ਦੇ ਕੇ ਦਿਖਾਵੇ ਜੀ। ਹੋਰ ਪੁੱਛੋ ਬਾਈ ਜੀ, ਕੀ ਪੁੱਛਦੇ ਹੋ?
ਬਾਈ ਇੱਕ ਜਿਹੜੇ ਸਕੂਲਾਂ ਦੇ ਮਾਪੇ ਨੇ ਉਹਨਾਂ ਦੇ ਇੱਕ ਮਨ ਦੇ ਵਿੱਚ ਇੱਕ ਸ਼ੰਕਾ ਆ ਗਈ ਵੀ ਕਾਪੀਆਂ ਤੇ ਰੇਟ ਜਿਹੜਾ ਵੱਧ ਲਵਾ ਲੈਂਦੇ ਨੇ ਆਪਣੇ ਆਪ ਤੇ ਕਾਪੀਆਂ ਦੇ ਜਿਹੜੇ ਪੇਜ ਆ ਉਹ ਘਟਾ ਦਿੰਦੇ ਨੇ, ਤੁਸੀਂ ਇਹਦੀ ਕੀ ਗਰੰਟੀ ਲੈਂਦੇ ਹੋਗੇ?
ਅਸੀਂ ਬਾਈ ਜੀ ਇਸ ਤੇ ਲਿਖਤਾ ਜੀ ਇਸ ਵਾਰ ਜੀ, ਆਹ ਦੋ ਸੌ ਚਾਲੀ ਪੇਜ ਹੈ ਜੀ, ਇੱਕ ਸੌ ਦਸ ਐਮ ਆਰ ਪੀ ਹੈ, ਬਾਰਾਂ ਨਾਲ ਬਾਰਾਂ ਫ੍ਰੀ ਜੀ। ਉਸੇ ਤਰ੍ਹਾਂ ਕਿਸੇ ਵੀ ਚੀਜ਼ ਤੇ ਚੱਕ ਲਓ ਜੀ, ਜਿਵੇਂ ਪ੍ਰੀਮੀਅਮ ਦਾ ਮਾਲ ਹੈ ਜੀ, ਦੋ ਸੌ ਬਾਨਵੇਂ ਪੇਜ ਦਾ, ਇੱਕ ਸੌ ਸੱਠ ਐਮ ਆਰ ਪੀ, ਬਾਰਾਂ ਨਾਲ ਬਾਰਾਂ ਫ੍ਰੀ ਜੀ। ਆਹ ਇਹਦੀ ਕੁਆਲਿਟੀ ਦੇਖੋ ਜੀ ਕਿੰਨੀ ਟੌਪ ਦੀ ਹੈ ਜੀ। ਇਸੇ ਤਰ੍ਹਾਂ ਸਾਡਾ ਸੱਠ ਰੁਪਈਆਂ ਦੇ ਵਿੱਚ ਪੈ ਰਜਿਸਟਰ ਪੈਂਦਾ ਜੀ, ਆਹ ਪਿੱਛੇ ਲੱਗਿਆ ਪਿਆ ਦੇਖੋ, ਇੱਕ ਸੌ ਵੀਹ ਐਮ ਆਰ ਪੀ ਹੈ, ਦੋ ਸੌ ਅੱਸੀ ਪੇਜ ਹੈ, ਦੋ ਸੌ ਅੱਸੀ ਪੇਜ ਵਾਲਾ ਰਜਿਸਟਰ ਟੌਪ ਦੀ ਕੁਆਲਿਟੀ ਦਾ ਸਿਰਫ ਸੱਠ ਰੁਪਏ ਦਾ ਪੈਂਦਾ ਸਾਡਾ, ਬਾਰਾਂ ਨਾਲ ਬਾਰਾਂ ਫ੍ਰੀ ਲਾ ਕੇ ਜੀ।
ਬਾਈ ਤੇਰੇ ਮਨ ਦੇ ਵਿੱਚ ਕਿਵੇਂ ਆਇਆ ਵੀ ਮੈਂ ਸਸਤੀਆਂ ਕਾਪੀਆਂ ਕਿਤਾਬਾਂ ਦੇਵਾਂ, ਕਿਉਂਕਿ ਹਰੇਕ ਦਾ ਆਪੋ ਆਪਣਾ ਬਿਜ਼ਨਸ ਆ ਤੇ ਆਪੋ ਆਪਣਾ ਪ੍ਰੋਫਿਟ ਕਮਾਉਂਦਾ ਗਾ, ਕੀ ਤੁਸੀਂ ਪ੍ਰੋਫਿਟ ਨਹੀਂ ਕਮਾ ਰਹੇ?
ਬਾਈ ਜੀ ਅਸੀਂ ਕਮਾ ਰਹੇ ਹਾਂ, ਪੰਜ ਚਾਰ ਪਰਸੈਂਟ ਲੈ ਰਹੇ ਹੈਗੇ। ਅਸੀਂ ਕੋਈ ਬੇਈਮਾਨੀ ਵਾਲਾ ਕੰਮ ਨਹੀਂ ਕਰ ਰਹੇ ਵੀ ਬਾਰਾਂ ਨਾਲ ਬਾਰਾਂ ਦੇ ਕੇ ਅਸੀਂ ਬਾਰਾਂ ਨਾਲ ਜਿਹੜੀਆਂ ਪੰਦਰਾਂ ਕਾਪੀਆਂ ਦੇ ਰਹੇ ਹਾਂ, ਪ੍ਰੋਪਰ ਅਸੀਂ ਲਿਖ ਕੇ ਦੇ ਰਹੇ ਹਾਂ। ਸਾਡੀ ਕਾਪੀ ਦੇ ਵਿੱਚ ਇੱਕ ਸੌ ਵੀਹ ਪੇਜ ਦੀ ਕਾਪੀ ਹੈ ਅਤੇ ਇੱਕ ਸੌ ਚਾਲੀ ਪੇਜ ਦੀ ਕਾਪੀ ਹੈ ਜੀ। ਇਹਨਾਂ ਵਾਂਗੂ ਇਹ ਨਹੀਂ ਹੈਗਾ ਵੀ ਬਾਰਾਂ ਨਾਲ ਬਾਰਾਂ ਫ੍ਰੀ ਹੈ ਵੀ ਇੱਕ ਸੌ ਅੱਠ ਪੇਜ, ਇੱਕ ਸੌ ਦਸ ਹੈ, ਪ੍ਰੋਪਰ ਇੱਕ ਸੌ ਵੀਹ ਪੇਜ ਦੀ ਕਾਪੀ ਹੈ ਅਤੇ ਦੋ ਇੱਕ ਸੌ ਚਾਲੀ ਪੇਜ ਦੀ ਕਾਪੀ ਹੈ ਬਾਈ ਜੀ।
ਪੱਕਾ ਬਿੱਲ ਦੇ ਰਹੇ ਹੋਗੇ?
ਵਿਦ ਜੀਐਸਟੀ ਨਾਲ ਆ, ਨਾਲ ਗਿਫਟ ਆ ਬਾਈ ਜੀ। ਜਿਹੜੇ ਕੰਪਨੀਆਂ ਕੋਲੋਂ ਸਾਨੂੰ ਗਿਫਟ ਆਉਣਗੇ, ਤੁਹਾਨੂੰ ਗਿਫਟ ਵੀ ਦੇਵਾਂਗੇ। ਆ ਦੇਖੋ, ਹਰੇਕ ਬੰਦੇ ਨੂੰ ਪੱਕਾ ਬਿੱਲ ਕੱਟ ਕੇ ਦੇ ਰਿਹਾ ਜੀਐਸਟੀ ਵਾਲਾ। ਇੱਕ ਬੇਨਤੀ ਹੈ, ਜਦੋਂ ਤੁਸੀਂ ਕਿਸੇ ਤੋਂ ਮਾਲ ਲੈਣੇ, ਅਗਲੇ ਤੋਂ ਜੀਐਸਟੀ ਵਾਲਾ ਬਿੱਲ ਦੀ ਡਿਮਾਂਡ ਕਰੋ, ਤੁਹਾਨੂੰ ਪਤਾ ਲੱਗ ਜੂ ਕੌਣ ਸਹੀ ਹੈ, ਕੌਣ ਗਲਤ ਹੈ। ਉਹ ਦੇਖੋ, ਜਿਵੇਂ ਕੰਪਨੀ ਨੇ ਕੂਲਰ ਦਿੱਤਾ ਸੀਗਾ ਜੀ, ਕੂਲਰ ਪਿਆ ਜੀ। ਇਸੇ ਤਰ੍ਹਾਂ ਮੋਬਾਈਲ ਹੈ ਜੀ ਇੱਕ, ਤੇ ਬਾਕੀ ਮੋਬਾਈਲ, ਐਪਲ ਦੀਆਂ ਘੜੀਆਂ ਤੇ ਵਾਚ ਹੈਗੇ। ਜਿਹੜੇ ਗਿਫਟ ਆਉਣਗੇ ਜੀ, ਕੈਂਪਰ ਹੈ, ਇਹ ਇੱਕੀ ਦੇ ਇੱਕੀ ਨਾਮ ਆ। ਪੰਦਰਾਂ ਮਈ ਨੂੰ ਆਪਾਂ ਲਾਈਵ ਹੋ ਕੇ ਤੁਹਾਡੇ ਪੇਜ ਤੇ ਕੱਢਾਂਗੇ। ਸਾਡੇ ਤੋਂ ਬਿੱਲ ਜ਼ਰੂਰ ਲੈ ਕੇ ਜਾਓ, ਬਿੱਲ ਦਾ ਕੂਪਨ ਆਇਆ ਸਾਡਾ, ਉਹ ਕੂਪਨ ਦੇ ਵਿੱਚ ਨਾਮ ਪੈ ਜਾਊਗਾ ਤੁਹਾਡਾ ਜੀ।
ਬਈ ਪੈਨਸਲਾਂ ਨੂੰ ਲੈ ਕੇ ਕੀ ਆਪਣਾ ਜਿਹੜਾ ਰੇਟ ਹੈਗਾ?
ਪੈਨਸਲ ਬਾਈ ਜੀ, ਆਹ ਦੇਖੋ ਜੀ, ਆਹ ਸਿਰਫ ਤਿੰਨ ਸੌ ਦਸ ਰੁਪਏ ਦਾ ਪੈਕੇਟ ਹੈ ਜੀ, ਸੌ ਪੈਨਸਲ ਨਟਰਾਜ ਦੀ ਜੀ।
ਨਟਰਾਜ ਦੀ
ਆਹ ਨਟਰਾਜ ਦੀ ਰਬੜ ਚੱਕੀ ਸ਼ਰਮਾ ਜੀ। ਆਹ ਪੈਂਹਠ ਪੈਸੇ ਦੀ ਰਬੜ ਪੈਂਦੀ ਹੈ ਬਾਈ ਜੀ ਸਾਡੀ ਸਿਰਫ ਸੌ ਪੈਂਹਠ ਪੈਸੇ ਦੀ।
ਪੈਂਹਠ ਪੈਸੇ ਦੀ।
ਪਿਛਲੀ ਵਾਰ ਸੱਤਰ ਰੁਪਏ ਦਿੱਤੀ ਸੀ, ਇੱਕ ਪੈਂਹਠ ਪੈਸੇ ਦੀ ਹੈ ਜੀ। ਪਿਛਲੀ ਵਾਰ ਨਾਲੋਂ ਰੇਟ ਘਟਾਇਆ। ਇਸੇ ਤਰ੍ਹਾਂ ਅਪਸਰਾ ਦੀ ਇੱਕ ਰੇਜ਼ਰ ਆਉਂਦੀ ਹੈ ਜੀ, ਆਹ ਪਈ ਹੈ ਜੀ। ਪਿਛਲੀ ਵਾਰ ਪੰਤਾਲੀ ਡੱਬੀ ਸੀ, ਇਸ ਵਾਰ ਚਾਲੀ ਦੀ ਕਰਤੀ ਜੀ, ਕਿਉਂਕਿ ਸਾਨੇ ਇਸ ਵਾਰ ਡਾਇਰੈਕਟ ਸਮਾਨ ਲੈਤਾ, ਨਾਲ ਸਾਨੂੰ ਬਹੁਤ ਗਿਫਟ ਆਏ, ਉਹ ਸਾਰੇ ਗਿਫਟ ਤੁਹਾਡੇ ਵਿੱਚ ਹੀ ਵੰਡ ਦਿੱਤੇ ਜਾਣਗੇ ਜੀ।
ਕਾਪੀ ਦੀ ਗੱਲ ਕਰੀਏ, ਹੋਰ ਕਿਹੜੀ ਕਿਹੜੀਆਂ ਜਿਹੜੀਆਂ ਕੰਪਨੀਆਂ ਦੀਆਂ ਕਾਪੀਆਂ ਨੇ ਆਪਣੇ ਕੋਲੇ?
ਬਾਈ ਜੀ, ਕਾਪੀ ਸਾਡੇ ਕੋਲ ਡੋਮਸ ਦੀ ਕਾਪੀ ਹੈ ਜੀ। ਆਹ ਦੇਖੋ ਜੀ, ਡੋਮਸ ਦਾ ਚੱਕੀ ਇੱਕ ਰਜਿਸਟਰ ਪੀਸ ਪਿਆ ਹੋਊਗਾ। ਇੱਕ ਆ ਬਾਈ ਜੀ ਸਾਡੇ ਕੋਲ ਕਾਪੀ ਹੈ, ਜੇ ਕਿਸੇ ਭਾਈ ਨੇ ਡੋਨੇਟ ਕਰਨੀ ਹੈ ਜਾਂ ਵੰਡਣੀ ਹੈ, ਸਿਰਫ ਸਾਢੇ ਗਿਆਰਾਂ ਰੁਪਏ ਨੂੰ ਜਿੰਨੀਆਂ ਮਰਜ਼ੀ ਲਿਜਾ ਸਕਦਾ ਜੀ।
ਬਈ ਸਾਢੇ ਗਿਆਰਾਂ ਦੀ ਕਿਵੇਂ? ਇਹ ਕਿਵੇਂ ਸਾਢੇ ਗਿਆਰਾਂ ਦੀ ਆ?
ਇਹ ਬਾਈ ਜੀ ਸਾਨੂੰ ਸਵਾ ਗਿਆਰਾਂ ਰੁਪਏ ਚ ਲਾਈ ਹੈ ਜੀ ਕੰਪਨੀ ਨੇ, ਸਾਢੇ ਗਿਆਰਾਂ ਦੀ। ਜਿਹੜੇ ਬੰਦੇ ਨੇ ਡੋਨੇਟ ਕਰਨੀ ਹੈ ਜਾਂ ਵੰਡਣੀ ਹੈ, ਜਿੰਨੀਆਂ ਮਰਜ਼ੀ ਲੈ ਜੀ ਸਾਢੇ ਗਿਆਰਾਂ ਰੁਪਏ ਨੂੰ ਜੀ। ਆਹ ਡੋਮਸ ਦੀ ਕਾਪੀ ਹੈ ਬਾਈ ਜੀ, ਸਿੱਧਾ ਪੰਜਾਹ ਫਲੈਟ ਲੈਸ ਹੈ ਜੀ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਪੰਜਾਹ ਪਰਸੈਂਟ ਫਲੈਟ ਲੈਸ ਹੈ ਜੀ, ਬਾਰਾਂ ਨਾਲ ਬਾਰਾਂ ਫ੍ਰੀ ਜੀ। ਅਸੀਂ ਇਹ ਨਹੀਂ ਹੈਗਾ ਵੀ ਕਿ ਇੱਕ ਚੀਜ਼ ਦੇ ਵਿੱਚ ਘੱਟ ਲਾ ਕੇ ਦੂਜੀ 'ਚ ਵੱਧ ਲਾਵਾਂਗੇ, ਵੀ ਇੱਕ 'ਚ ਤੀਹ ਹੈ ਜੀ, ਦੂਜੀ 'ਚ ਉਹ ਹੈ। ਸਿੱਧਾ ਪੰਜਾਹ ਪਰਸੈਂਟ ਫਲੈਟ ਲੈਸ ਆ ਬਾਈ ਜੀ ਡੋਮਸ ਤੇ ਵੀ ਜੀ।
ਹੋਰ ਕੀ ਕਿਹੜੇ ਕਿਹੜੇ ਆਫਰ ਆਪਣੇ ਕੋਲ ਜਿਹੜੇ ਇਸ ਵੇਲੇ ਅਵੇਲੇਬਲ ਨੇ?
ਬਾਈ ਜੀ, ਸਾਡੇ ਕੋਲੇ ਕਾਪੀ ਹੈ ਜਿਹੜੀ ਕੀ ਕਹਿੰਦੇ ਆ, ਜਿਹੜੇ ਕਿਸੇ ਵੀਰ ਭਾਈ ਨੇ ਵੰਡਣੀ ਹੈ ਜੀ, ਮੰਨ ਕੇ ਚਲੋ ਕਿਸੇ ਨੇ ਡੋਨੇਟ ਕਰਨੀ ਹੈ ਜਾਂ ਕਿਸੇ ਨੇ ਸਕੂਲ 'ਚ ਲੈਣੀ ਹੈ ਜੀ। ਆਹ ਸਿਲਾਈ ਵਾਲੀ ਕਾਪੀ ਹੈ ਬਾਈ ਜੀ, ਇਹ ਕੋਈ ਪੰਤਾਲੀ ਦੀ, ਕੋਈ ਚਾਲੀ ਦੀ ਵੇਚਦਾ ਹੈ। ਜਿਹਨੇ ਸਕੂਲ 'ਚ ਦੇਣੀ ਹੈ, ਸਪੈਸ਼ਲੀ ਕਹਿ ਰਿਹਾ, ਜਾਂ ਕਿਸੇ ਨੂੰ ਡੋਨੇਟ ਕਰਨੀ ਹੈ ਜੀ, ਉਹਨੂੰ ਸਾਢੇ ਅਠਾਰਾਂ ਰੁਪਏ ਦੀ ਆਈ ਹੈ, ਸਾਢੇ ਅਠਾਰਾਂ ਦੀ ਸਾਢੇ ਅਠਾਰਾਂ ਦੀ ਲਾ ਦਾਂਗੇ। ਇੱਕ ਸੌ ਵੀਹ ਰੁਪਏ ਦੀ ਕਾਪੀ। ਆਪਣਾ ਓਪਨ ਚੈਲੰਜ ਹੈ ਜੀ ਇਸ ਚੀਜ਼ ਦਾ ਵੀ ਕੋਈ ਪੂਰੇ ਪੰਜਾਬ 'ਚ ਦੇ ਕੇ ਦਿਖਾਵੇ ਜੀ।
ਨੋ ਪ੍ਰੋਫਿਟ ਨੋ ਲਾਸ ਆ।
ਬਾਈ ਜੀ, ਇਹ ਸਿਰਫ ਉਹਨਾਂ ਲਈ ਦਿੰਦੇ ਜੀ ਜਿਹੜੇ ਬੰਦੇ ਨੇ ਕੀ ਕਹਿੰਦਾ ਡੋਨੇਟ ਕਰਨੀ ਹੈ ਜੀ ਜਾਂ ਕਿਸੇ ਵੀਰ ਨੇ ਵੰਡਣੀ ਹੈ। ਸਾਨੂੰ ਇਹ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਦੇ ਨਾਲ ਸਾਡਾ ਵੀ ਕੋਈ ਨਾ ਕੋਈ ਵਿੱਚ ਸਹਿਯੋਗ ਪੈ ਜਾਊਗਾ ਜੀ। ਆ ਤੁਸੀਂ ਕਿਸੇ ਦੁਕਾਨ ਤੇ ਵਗ ਜਾਓ, ਜਿਹੜਾ ਕਹਿੰਦਾ ਮੈਂ ਬਾਰਾਂ ਨਾਲ ਬਾਰਾਂ ਫ੍ਰੀ ਦਿੰਦਾ, ਵੀਡੀਓ ਬਣਾਉਂਦੇ ਨੇ ਜਾਂ ਹੋਰ ਕਰਦੇ ਨੇ, ਉਹਨਾਂ ਨੂੰ ਪੁੱਛੋ ਵੀ ਕਿੰਨੇ ਪੇਜ ਦੀ ਕਾਪੀ ਹੈ ਜੀ, ਉਹਨਾਂ ਕੋਲ ਜਾ ਕੇ ਟਰਾਈ ਕਰੋ। ਉਦੋਂ ਬਾਅਦ ਮੇਰੇ ਕੋਲ ਪਤਾ ਕਰ ਲਓ। ਇਹ ਬਾਰਾਂ ਨਾਲ ਪੰਦਰਾਂ ਤਾਂ ਹਰੇਕ ਲਈ ਫ੍ਰੀ ਹੈ, ਜਿਹਨੇ ਡੋਨੇਟ ਕਰਨੀ ਹੈ ਉਹਦੇ ਲਈ ਬਾਰਾਂ ਨਾਲ ਅਠਾਰਾਂ ਬਣ ਗਈਆਂ ਜੀ।
ਇਹ ਵੱਡਾ ਆਫਰ ਕਰਤਾ।
ਬਾਊ ਜੀ, ਧਮਾਕਾ ਹੈ ਜੀ, ਤੁਸੀਂ ਜਿੱਥੇ ਮਰਜ਼ੀ ਪੂਰੇ ਪੰਜਾਬ 'ਚ ਟਰਾਈ ਕਰ ਲਓ, ਇੱਕ ਕਾਪੀ ਲੈ ਜਾਓ। ਆਹ ਸਟਾਰ ਵਾਈਟ ਕੰਪਨੀ ਦੀ ਕਾਪੀ ਹੈ ਜੀ।
ਇੱਕ ਇਹ ਗੱਲ ਇਹ ਵੀ ਆਮ ਨਾ ਵੀ ਮਾਪਿਆਂ ਦੀ ਜਿਹੜੀ ਆ ਉਹ ਲੁੱਟ ਬਹੁਤ ਹੁੰਦੀ, ਕਿਉਂਕਿ ਕਾਪੀਆਂ ਦੇ ਨਾਂ ਤੇ ਵੀ ਕਾਪੀ ਸਕੂਲਾਂ ਦੇ ਵਿੱਚ ਵੀ ਕਿਹਾ ਜਾਂਦਾ ਵੀ ਆਹ ਸਾਡੀ ਕਾਪੀ ਹੈ ਜੀ, ਆਹ ਖਰੀਦੋ। ਇਹ ਅਜਿਹਾ ਕੀ ਹੁੰਦਾ ਇਹਦੇ 'ਚ?
ਬਾਈ ਜੀ, ਚਲੋ ਹੁਣ ਇਹ ਵੀ ਆਈ ਗਈ ਗੱਲ, ਆਹ ਲਾਲ ਟਰੈਕਟਰ ਲੱਗਿਆ ਹੋਇਆ ਜੀ, ਇੱਕ ਸਕੂਲ ਦਾ ਨਾਮ ਆ, ਨਾਮ ਨਹੀਂ ਲੈਂਦਾ ਜੀ ਮੈਂ, ਉਹਦੇ ਵਿੱਚ ਵੀ ਆਏ ਸੇ ਇੱਥੋਂ ਹੀ ਬਣ ਕੇ ਗਈਆਂ ਜੀ ਇਹ ਕਾਪੀਆਂ। ਉੱਥੇ ਵੀਹ ਵੀਹ ਦੀਆਂ, ਮੇਰੀ ਦੁਕਾਨ ਤੇ ਸਾਢੇ ਗਿਆਰਾਂ ਦੀ ਹੈ ਜੀ। ਇਕੱਲਾ ਨਾਮ ਲਿਖਣ ਦੇ ਉੱਤੇ ਜੀ ਕੀ ਕਹਿੰਦੇ ਰੁਪਈਏ ਵਧਾਏ ਦਿੱਤੇ ਜਾਂਦੇ ਨੇ।
ਮਾਪਿਆਂ ਨੂੰ ਇੰਨਾ ਉੱਲੇ 'ਚ ਕਿਵੇਂ ਰੱਖਿਆ ਜਾ ਰਿਹਾ ਹੈਗਾ?
ਬਾਈ ਜੀ, ਇਹਦੇ ਬਾਰੇ ਆਪਾਂ ਦੇਖੋ ਕੁਝ ਨਹੀਂ ਕਹਿ ਸਕਦੇ। ਹੁਣ ਬੁੱਕਸ ਹੈ ਜੀ, ਉਹ ਲੈਸ ਦਿੰਦੀ ਨਹੀਂ ਜੀ। ਹੁਣ ਕੋਈ ਨਾ ਵੀਡੀਓ ਪਾਈ ਹੈ, ਕਹਿੰਦਾ ਮੈਂ ਪੰਜ ਤੋਂ ਪੱਚੀ ਲੈਸ ਕੱਟਦਾ। ਭਾਈ ਐਂ ਕਿਉਂ ਕਹਿਣਾ? ਤੂੰ ਸਿੱਧਾ ਡਾਇਰੈਕਟ ਕਹਿ ਵੀ ਮੈਂ ਪੰਜਾਹ ਕੱਟਦਾ, ਮੈਂ ਤੀਹ ਕੱਟਦਾ। ਬ੍ਰਾਹਮਣਾ ਨਾ ਕਰੋ ਵੀ ਜੇ ਤਾਂ ਕੱਟਦਾ ਤਾਂ ਦੱਸ।
ਇੱਕ ਗੱਲ ਆਈ ਆ, ਹੁਣ ਤੂੰ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰ ਰਿਹਾ ਹੈਗਾ, ਸਕੂਲਾਂ ਵਾਲੇ ਜਾਂ ਦੂਸਰੇ ਜਿਹੜੇ ਸਹਿਯੋਗ ਬਾਜ਼ਾਰ ਦੇ ਵਿੱਚ ਬੁੱਕ ਡਿਪੂ ਆ, ਉਹ ਤੁਹਾਡਾ ਵਿਰੋਧ ਨਹੀਂ ਕਰਦੇ?
ਜੀ ਬਾਈ ਜੀ। ਬਾਈ ਜੀ ਪੂਰਾ ਜਾਂਚ ਕੇ ਵਿਰੋਧ ਕਰਦੇ ਆ। ਇਹਨਾਂ ਨੇ ਬਾਈ ਜਣਿਆਂ ਨੇ ਏਕਾ ਕੀਤਾ ਹੋਇਆ ਵੀ ਜੇ ਅਮਨ ਨੂੰ ਮਾਲ ਦਿਓਗੇ ਤਾਂ ਸਾਨੂੰ ਮਾਲ ਨਾ ਦਿਓ ਜੀ। ਇਸ ਵਾਰ ਮੇਰਾ ਮਾਲ ਡਿਲੇ ਹੋਇਆ, ਇਸੇ ਕਰਕੇ ਕਿਸੇ ਚੀਜ਼ ਦੀ ਬਹੁਤ ਦਿੱਕਤ ਆਈ ਹੈ, ਕਿਉਂਕਿ ਇਹਨਾਂ ਨੇ ਰੀਜ਼ਨ ਕੀ ਹੈ ਵੀ ਜਿਹੜਾ ਬੰਦਾ ਇਹਨੂੰ ਮਾਲ ਦੇਊ ਅਸੀਂ ਮਾਲ ਨਹੀਂ ਲੈਣ ਦਿੰਦੇ ਜੀ। ਇਹਨਾਂ ਨੇ ਚਲੋ ਜਿਹੜਾ ਕੁਝ ਕਰਦੇ ਕਰਦੇ, ਬਾਕੀ ਪਰਮਾਤਮਾ ਸਾਡੇ ਨਾਲ ਹੈ ਜੀ। ਅਸੀਂ ਤੁਹਾਨੂੰ ਪਿਛਲੀ ਵਾਰ ਲੈਸ ਦਿੱਤਾ ਸੀ, ਇਸ ਵਾਰ ਪਿਛਲੀ ਵਾਰ ਸੇਲ ਸੀ, ਇਸ ਵਾਰ ਗ੍ਰੈਂਡ ਸੇਲ ਹੈ। ਇੱਕ ਵਾਰੀ ਸਾਡੀ ਦੁਕਾਨ ਤੇ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂ। ਆਹ ਤੁਹਾਨੂੰ ਜੀਵਨ ਜੀ ਤੁਹਾਡੇ ਵੀਡੀਓ ਦੇ ਵਿੱਚ ਮਾਧਿਅਮ 'ਚ ਕਹਿ ਰਿਹਾ, ਰਜਿਸਟਰ ਦੀ ਕੁਆਲਿਟੀ ਜੀ। ਉਹ ਕਹਿੰਦੇ ਅਸੀਂ ਬਾਰਾਂ ਨਾਲ ਬਾਰਾਂ ਦਿੰਦੇ, ਇੱਕ ਮੇਰੇ ਤੋਂ ਆ ਬਾਰਾਂ ਨਾਲ ਬਾਰਾਂ ਲੈ ਜਾਓ ਜੀ, ਉਹ ਬਾਰਾਂ ਨਾਲ ਛੇ ਵੀ ਦੇ ਦੇਣਾ, ਆਪਣਾ ਚੈਲੰਜ ਹੈ ਜੀ, ਮੰਨ ਜਾਂਗੇ।
ਚੈਲੰਜ ਵੱਡਾ ਚੈਲੰਜ ਕਰੀਏ ਨਾ।
ਮੈਂ ਕਹਿਣਾ ਬਾਈ ਜੀ ਤੁਸੀਂ ਆਹ ਤੁਹਾਡੇ ਕੰਮ ਸਾਹਮਣੇ ਜੀ, ਲਵੇ ਕਰਕੇ ਦੇਖੋ ਜੀ, ਦੁੱਧ ਵਰਗਾ ਪੇਜ ਪਿਆ ਇਹਦਾ, ਬਕਾਇਦਾ ਕੁਆਲਿਟੀ ਲਿਖੀ ਹੋਈ ਹੈ ਜੀ, ਆਫਸੈਟ ਪ੍ਰਿੰਟਿੰਗ ਹੈ। ਪਹਿਲੀ ਗੱਲ ਤਾਂ ਇਹਨਾਂ ਨੂੰ ਇਸੇ ਚੀਜ਼ ਦਾ ਚੈਲੰਜ ਹੈ ਜਿਹਨਾਂ ਦੀ ਕਾਪੀ 'ਚ ਆਫਸੈਟ ਪ੍ਰਿੰਟਿੰਗ ਲੱਗੀ ਹੋਵੇ ਜੀ, ਮਾਲ ਬਣਿਆ ਹੋਵੇ ਜੀ। ਦੂਜੀ ਵਾਰ ਪੇਜ ਲਿਖਦਾ ਨੇ ਇਹ ਕਿੰਨੇ ਹੈ ਜੀ, ਫਿਰ ਰੇਟ ਜੀ। ਇਹਨਾਂ ਵਾਂਗੂ ਇਹ ਨਹੀਂ ਹੈਗਾ ਵੀ ਬਾਰਾਂ ਨਾਲ ਬਾਰਾਂ ਕਰਤੀਆਂ ਤਾਂ ਵੀ ਪੇਜ ਨਹੀਂ ਲਿਖਣੇ ਜਾਂ ਕੁਆਲਿਟੀ ਨਹੀਂ ਦੱਸਣੀ। ਅਸੀਂ ਨਾ ਇੱਕ ਬੰਡਲ ਬਾਜ਼ਾਰੋਂ ਮੰਗਾਇਆ ਸੀ, ਉਹਦੇ ਵਿੱਚ ਇੱਕ ਸੌ ਬਾਹਠ ਪੇਜ ਲਿਖੇ ਹੋਏ, ਪਚਾਸੀ ਐਮ ਆਰ ਪੀ ਲਿਖਿਆ। ਸਾਡਾ ਉਹ ਸਿਰਫ ਚਾਲੀ ਰੁਪਏ ਦਾ ਰਜਿਸਟਰ ਪੈਂਦਾ, ਉਹਨਾਂ ਦਾ ਉਹੀ ਰਜਿਸਟਰ ਪੰਤਾਲੀ ਰੁਪਏ ਦਾ।
ਖਰਚੇ ਕਿੱਥੋਂ ਪੂਰੇ ਕਰੋਗੇ? ਕੋਈ ਮੁਲਾਜ਼ਮ ਹੀ ਰੱਖੇ ਦੁਕਾਨ ਦਾ ਖਰਚਾ
ਬਾਈ ਜੀ ਆਹ ਬੱਚੇ ਨੇ ਮੇਰੇ ਕੋਲ ਕੰਪਿਊਟਰ ਦਾ ਕੰਮ ਸਿੱਖ ਰਹੇ, ਨਾਲ ਸਹਿਯੋਗ ਦੇ ਰਹੇ ਨੇ ਜੀ, ਠੀਕ ਹੈ। ਉਹ ਇੱਕ ਮੁੰਡਾ ਰੱਖਿਆ ਹੋਇਆ ਕੰਪਿਊਟਰ 'ਤੇ, ਬਾਕੀ ਅਸੀਂ ਆਪ ਆਪਦੀ ਮਿਹਨਤ ਕਰਦੇ ਹਾਂ ਜੀ, ਆਪ ਕੰਮ ਕਰਦੇ ਹਾਂ, ਆਪਦੀ ਦੁਕਾਨ ਹੈ ਜੀ।
ਖਰਚਾ ਕੋਈ ਨਹੀਂ। ਤੇ ਆਪਣੇ ਬੁੱਕ ਡਿਪੂ ਦਾ ਐਡਰੈਸ ਕੀ ਹੈ ਬਈ, ਇਹ ਦੇ ਦੱਸ।
ਬਾਈ ਜੀ ਡੀ ਸੀ ਸਾਹਿਬ ਦੀ ਕੋਠੀ ਦੇ ਬਿਲਕੁਲ ਸਾਹਮਣੇ ਜੀ, ਅਮਨ ਬੁੱਕ ਡਿਪੂ। ਪਿਛਲੀ ਵਾਰ ਵੀ ਆਪਾਂ ਸੇਲ ਆਈ ਸੀ, ਇਸ ਵਾਰ ਗ੍ਰੈਂਡ ਸੇਲ ਹੈ ਜੀ। ਤੇ ਸਾਡੇ ਜਿਹੜੇ ਤਿੰਨ ਕੋਣੀ ਚੌਂਕ ਦੇ ਜਮਾ ਲਵੇ ਸੌ ਫੁੱਟ ਦੀ ਦੂਰੀ ਤੇ ਹੈ, ਤਿੰਨ ਡੀ ਸਾਹਿਬ ਦੀ ਕੋਠੀ ਹੈ ਸਾਡੇ ਬਿਲਕੁਲ ਸਾਹਮਣੇ ਜੀ, ਨੇੜੇ ਪੀ ਐਨ ਬੀ ਬੈਂਕ ਹੈ, ਨਾਲ ਓਲਾ ਸਕੂਟਰੀ ਦਾ ਸ਼ੋਰੂਮ ਖੁੱਲ੍ਹ ਚੁੱਕਿਆ ਸਾਡੇ ਸਾਂਝੀ ਕੰਧ।
ਪਿੰਡਾਂ ਦੇ ਲੋਕ ਕਈ ਵਾਰੀ ਉਲਝ ਜਾਂਦੇ ਆ ਵੀ ਕਿੱਥੇ ਜਾਈਏ ਅਸੀਂ, ਹਨਾ, ਵੀ ਕਈ ਵਾਰ ਦੂਰੋਂ ਲੋਕ ਆਉਂਦੇ ਨੇ, ਉਹਨਾਂ ਦੇ ਲਈ ਕੀ ਕਰੋਗੇ?
ਬਿਲਕੁਲ ਬਾਈ ਜੀ, ਉਹਨਾਂ ਲਈ ਸਾਨੂੰ ਫੋਨ ਮਾਰ ਕੇ ਆ ਸਕਦੇ ਨੇ ਜੀ, ਸਾਡਾ ਨੰਬਰ ਹੈ ਜੀ ਅੱਠ ਲੱਖ ਬਹੱਤਰ ਪੈਂਤੀ, ਅੱਠ ਲੱਖ ਇਕਹੱਤਰ ਪੈਂਤੀ ਜੀ। ਬਾਕੀ ਡੀ ਸਾਹਿਬ ਦੀ ਕੋਠੀ ਦੇ ਬਿਲਕੁਲ ਸਾਹਮਣੇ ਅਮਨ ਬੁੱਕ ਡਿਪੂ ਹੈ ਜੀ। ਡੀ ਸਾਹਿਬ ਦੀ ਕੋਠੀ ਮਾਨਸਾ ਦੇ ਵਿੱਚ ਜ਼ਿਲ੍ਹੇ 'ਚ ਇੱਕ ਹੀ ਹੈ, ਉਹਦੇ ਬਿਲਕੁਲ ਸਾਹਮਣੇ ਜੀ, ਤਿੰਨ ਕੋਣੀ ਚੌਂਕ ਦੇ ਉੱਤੇ, ਬੱਤੀਆਂ ਵਾਲਾ ਚੌਂਕ ਵੱਜਦਾ ਬਾਈ ਜੀ। ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬੱਤੀਆਂ ਵਾਲੇ ਚੌਂਕ 'ਚ ਆ ਕੇ ਪਤਾ ਕਰ ਲੈਣ ਜੀ।
ਬਿਲਕੁਲ, ਇਸੇ ਮਾਨਸਾ ਦਾ ਨੌਜਵਾਨ ਅਮਨ ਜੀ ਨੇ ਮਾਪਿਆਂ ਦੀ ਹੋ ਰਹੀ ਲੁੱਟ ਨੂੰ ਬਚਾਉਣ ਦੇ ਲਈ ਵੱਖਰਾ ਉਪਰਾਲਾ ਕੀਤਾ। ਨੌਜਵਾਨ ਵੱਲੋਂ ਜਿਹੜਾ ਨੋ ਪ੍ਰੋਫਿਟ ਨੋ ਲੋਸ ਦੇ ਲਾਸ ਦੇ ਉੱਤੇ ਜਿਹੜਾ ਕਾਪੀਆਂ, ਪੈਨਸਲਾਂ ਤੇ ਜਿਹੜੇ ਹੋਰ ਸਟੇਸ਼ਨਰੀ ਦਾ ਸਮਾਨ ਵੇਚਿਆ ਜਾ ਰਿਹਾ ਹੈਗਾ। ਅਮਨ ਦਾ ਕਹਿਣਾ ਵੀ ਉਹਨਾਂ ਵੱਲੋਂ ਜਿਹੜਾ ਇੱਕ ਇਹ ਵੱਡਾ ਉਦਮ ਹੈਗਾ ਵੀ ਜਿਹੜਾ ਸਿੱਖਿਆ ਖੇਤਰ ਦੇ ਵਿੱਚ ਕਾਪੀਆਂ ਕਿਤਾਬਾਂ ਦੇ ਨਾਂ ਤੇ ਹੋ ਰਹੀ ਲੁੱਟ ਦੇ ਵਿੱਚ ਆਪਣਾ ਉਹ ਯੋਗਦਾਨ ਪਾ ਸਕਣ। ਉਹਨਾਂ ਨੇ ਇਹ ਵੀ ਕਿਹਾ ਹੈਗਾ ਵੀ ਜੇਕਰ ਉਹਨਾਂ ਦੇ ਮੁਕਾਬਲੇ ਕੋਈ ਵੀ ਆਪਣੀ ਕਾਪੀ ਜਿਹੜੀ ਆ ਸਿੱਧ ਕਰਦੇ ਤਾਂ ਉਹ ਆਪਣਾ ਜਿਹੜਾ ਉਹ ਚੈਲੰਜ ਕਰਦੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਉਹਨਾਂ ਦੇ ਉੱਤੇ ਆ ਕੇ ਆਊਗਾ, ਬੁੱਕ ਡਿਪੂ ਦੇ ਉੱਤੇ ਆਊਗਾ, ਤੇ ਉਹਨਾਂ ਵੱਲੋਂ ਜਿਹੜਾ ਪੱਕਾ ਬਿੱਲ ਦਿੱਤਾ ਜਾਣਾ ਅਤੇ ਨਾਲ ਜਿਹੜੇ ਕੂਪਨ ਦਿੱਤੇ ਜਾਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੱਢੇ ਜਾਣਗੇ। ਧੰਨਵਾਦ।